ਦੇਖੋ, ਇਹਦੇ ਵਿੱਚ 12 ਰਾਗ ਆਉਣਗੇ, 12 ਰਾਗਾਂ ਦੇ ਦਰਸ਼ਨ ਹੋਣਗੇ। ਬਾਅਦ ਵਿੱਚ ਪੁੱਛਿਓ ਸਾਨੂੰ ਕਿ ਕਿਹੜੇ ਕਿਹੜੇ ਰਾਗ ਸੀ, ਹੁਣ ਸਮਾਂ ਨਹੀਂ ਹੈ ਕਿ ਤੁਹਾਨੂੰ ਰਾਗ ਦੱਸੇ ਜਾਣ। ਬਾਅਦ ਵਿੱਚ ਤੁਸੀਂ ਨੋਟ ਕਰ ਲਿਓ। ਤੇ ਸ਼ੁਰੂ ਕਿੱਥੋਂ ਹੋ ਰਿਹਾ ਹੈ, ਰਾਗ ਕਿਹੜਾ ਹੈ। ਜਦੋਂ ਤੁਸੀਂ ਰਾਗ ਸਿੱਖੋਗੇ, ਸਮਝੋਗੇ, ਤਾਂ ਫਿਰ ਰਾਗਾਂ ਦਾ ਚੱਲਣ ਹੋਵੇਗਾ ਤੇ ਫਿਰ ਸਿੱਖਣ ਸਿਖਾਉਣ ਦਾ ਇਹ ਸੁਮੱਤ ਵੀ ਆਵੇਗੀ ਕਿ ਅਸੀਂ ਹੋਰ ਸਿੱਖਣਾ ਹੈ। ਜੇ ਤੁਹਾਨੂੰ ਪਹਿਲਾਂ ਹੁਣ ਦੱਸ ਦਈਏ, ਪਹਿਲਾਂ ਦੱਸ ਦਿੱਤੇ ਹਨ, ਹੁਣ ਨਹੀਂ ਦੱਸਣੇ ਤੇ ਪਰ ਤੁਸੀਂ ਸਾਰੇ ਬੁੱਝਿਓ, ਬਾਅਦ ਵਿੱਚ ਭਾਵੇਂ ਪੁੱਛਿਓ ਤੇ ਬੁੱਝਿਓ ਵੀ ਇਹ ਕਿਹੜੇ ਕਿਹੜੇ ਰਾਗਾਂ ਵਿੱਚੋਂ ਤੁਸੀਂ ਚਲੇ ਗਏ ਹੋ। ਤੇ ਸਾਰੇ ਰਾਗ ਅੰਮ੍ਰਿਤ ਵੇਲੇ ਦੇ ਹੀ ਹਨ। ਇਹਦੇ ਵਿੱਚ ਕਈ ਵਾਰੀ ਰਾਗਾਂ ਦੇ ਗੁਲਦਸਤਿਆਂ ਵਿੱਚ ਹੁੰਦਾ ਆ ਕਿ ਕੋਈ ਸਵੇਰ ਦਾ ਹੁੰਦਾ ਹੈ, ਕੋਈ ਦੁਪਹਿਰ ਦਾ ਹੁੰਦਾ ਹੈ ਤੇ ਕੋਈ ਸ਼ਾਮ ਦਾ ਹੁੰਦਾ ਹੈ। ਤੇ ਪਰ ਆਹ ਜਿਹੜੇ ਅਸੀਂ ਗਾਉਣ ਲੱਗੇ ਹਾਂ 12 ਰਾਗ, ਦੇਖੋ ਪੂਰੇ ਹੋ ਜਾਣ, ਪ੍ਰੈਕਟਿਸ ਹੁੰਦੀ ਹੈ, ਪਰ ਦੇਖੋ ਸ਼ੁਰੂ ਕਰ ਦਿੱਤਾ ਹੈ, ਦਿਮਾਗ ਵਿੱਚ ਆਉਣ ਲੱਗਾ ਹੈ, ਸ਼ੁਰੂ ਕਰਨ ਲੱਗੇ ਹਾਂ। ਤੇ ਰਾਗ ਬੜੇ ਬਿਕਟ ਬਿਕਟ ਰਾਗ ਹਨ ਇਹਦੇ ਵਿੱਚ, ਤੇ ਤੁਸੀਂ ਸੁਣਿਓ ਜੈਸੇ ਬੜੇ ਬੜੇ ਪਿਆਰੇ ਰਾਗ। ਸ਼ਬਦ ਹੈ ਜੀ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਤੇ ਬੜਾ ਪਿਆਰਾ। ਹਾਂ ਸਹੀ, ਅਰਥ ਘਰ ਸਹੀ। ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ
ਸੁਣੀਂਦਾ।
ਬਾਕੀ ਕਮਾਲ ਦੀ ਗੱਲ ਇਹ ਹੋਵੇਗੀ ਕਿ ਤੁਸੀਂ 12 ਦੇ 12 ਹੀ ਗਾ ਲਓ, ਤੁਸੀਂ ਸਾਰੇ ਜਪੀ ਜਾਓ ਤੇ ਤੁਹਾਨੂੰ ਆਪੇ ਕਿਤੇ ਪਤਾ ਚੱਲ ਜਾਣਾ ਹੈ ਤੇ ਕਿਤੇ ਨਹੀਂ ਚੱਲਣ, ਪਰ ਤੁਸੀਂ ਗਾਈ ਚੱਲੋ ਸਾਰੇ। ਦੇਖੋ ਆਨੰਦ ਕਿਹੜੇ ਕਿਹੜੇ ਰਾਗ ਹੈ, ਸੁਣੋ ਧਿਆਨ ਨਾਲ, ਧਿਆਨ ਨਾਲ ਸੁਣ ਕੇ ਫਿਰ ਉਹਦੀ ਕਾਪੀ ਕਰੋ, ਫਿਰ ਗਾਓ। ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ
ਸੁਣੀਂਦਾ,
ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ। ਦਾ ਤੇ ਰੇ ਸ਼ੁੱਧ ਹੋ ਗਏ ਹਨ। ਪਹਿਲਾਂ ਰੇ ਤੇ ਦਾ ਕੋਮਲ ਸੀ, ਹੁਣ ਰੇ ਤੇ ਦਾ ਸ਼ੁੱਧ ਹੋ ਗਏ, ਜੇ ਧਿਆਨ ਰੱਖਿਓ। ਪਹਿਲਾਂ ਕੋਮਲ ਹੈ ਰੇ ਤੇ ਦਾ, ਤੇ ਫਿਰ ਰੇ ਤੇ ਦਾ ਸ਼ੁੱਧ ਹੋ ਗਿਆ ਤੇ ਰਾਗ ਬਦਲ ਗਿਆ। ਧਿਆਨ ਰੱਖਿਓ। ਸਾਰੇ ਜਪੋ। ਕਈ ਗੁਰਮੁਖ ਪਿਆਰੇ ਆਖਣਗੇ ਵੀ ਇਹ ਤਾਂ ਵਰਕਸ਼ਾਪ ਹੋਣ ਲੱਗ ਪਈ, ਇਹ ਤਾਂ ਸੰਗੀਤ ਸਿਖਾਉਣ ਲੱਗ ਪਏ ਤੇ ਸੰਗੀਤ ਸਿੱਖਣ ਲੱਗ ਪਏ ਆ। ਪਰ ਇਹ ਕਮਾਲ ਦੀ ਗੱਲ ਹੈ, ਗੁਰੂ ਨਾਨਕ ਦਾ ਸਕੂਲ ਹੈ, ਇੱਥੇ ਤਾਂ ਕੀਰਤਨ ਸਿੱਖਣਾ ਹੀ ਹੈ। ਸਿੱਖਣਾ ਤੇ ਸਿਖਾਉਣਾ ਤੇ ਗਾਉਣਾ ਤੇ ਵਜਾਉਣਾ, ਇਹੀ ਸਾਡਾ ਕਾਰਜ ਹੈ ਨਾ। ਆ ਸਿੱਖੋ ਧਿਆਨ ਨਾਲ। ਜੈਸਾ ਸਤਿਗੁਰ ਸੁਣੀਂਦਾ, ਜੈਸਾ
ਸਤਿਗੁਰ ਸੁਣੀਂਦਾ,
ਦੇਖੋ, ਜੈਸਾ ਸਤਿਗੁਰ ਸੁਣੀਂਦਾ, ਜੈਸਾ
ਸਤਿਗੁਰ ਸੁਣੀਂਦਾ,
ਜੈਸਾ ਸਤਿਗੁਰ ਸੁਣੀਂਦਾ, ਜੈਸਾ
ਸਤਿਗੁਰ ਸੁਣੀਂਦਾ,
ਤੈਸੋ ਹੀ ਮੈਂ, ਤੈਸੋ ਹੀ ਮੈਂ। ਆ ਵੀ ਰਾਗ ਹੈ। ਤੈਸੋ ਹੀ ਮੈਂ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਇੱਕ ਤੈਸੋ ਰਾਗ ਹੈ ਤੇ ਇੱਕ ਡੀਠ। ਇੱਕ ਤੈਸੋ ਚੋਂ ਰਾਗ ਹੈ, ਇੱਕ ਡੀਠ ਚੋਂ ਰਾਗ ਹੈ। ਆ ਦੋਵੇਂ ਰਾਗ ਹੈ, ਤੈਸੋ ਤੇ ਡੀਠ। ਤੈਸੋ ਹੀ ਮੈਂ ਡੀਠ, ਤੈਸੋ ਹੀ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ
ਡੀਠ।
ਵਿਛੜਿਆ ਮਿਲੇ ਪ੍ਰਭੂ, ਵਿਛੜਿਆ
ਮਿਲੇ ਪ੍ਰਭੂ।
ਆ ਵੀ ਰਾਗ ਬਣ ਗਿਆ। ਆ ਆ ਆ ਆ ਆ ਆ ਆ ਦੇ ਨਾ। ਆ ਵਿਛੜਿਆ ਮਿਲੇ ਪ੍ਰਭੂ, ਵਿਛੜਿਆ
ਮਿਲੇ ਪ੍ਰਭੂ।
ਹਰ ਦਰਗਹ ਕਾ ਬਸੀਠ,
ਦਰਗਹਿ ਕਾ ਬਸੀਠ,
ਦਰਗਹ ਕਾ ਬਸੀਠ,
ਦਰਗਹਿ ਕਾ ਬਸੀਠ,
ਦਰਗਹ ਕਾ ਬਸੀਠ,
ਦਰਗਹਿ ਕਾ ਬਸੀਠ,
ਦਰਗਹਿ ਕਾ ਬਸੀਠ, ਦਰਗਹਿ ਕਾ ਬਸੀਠ, ਦਰਗਹਿ ਦਰਗਹਿ ਕਾ ਬਸੀਠ, ਦਰਗਹਿ ਕਾ ਬਸੀਠ। ਹਰ ਨਾਮ ਮੰਤਰ ਦ੍ਰਿੜਾਇਦਾ, ਹਰ ਨਾਮ ਮੰਤਰ ਦ੍ਰਿੜਾਇਦਾ। ਆ ਨਾ ਆ ਆ ਸਰੇ ਗਰੇ ਧਨੀ ਧਨੀ ਸਰੇ ਗਰੇ ਗਮ ਗਮ ਧ ਧ ਮ ਧ ਨੀ ਸਾ ਰੇ ਰੇ ਨੀ ਸਾ ਦਾ ਦਾ ਗ ਗ ਨੀ ਸਾ ਨੀ ਸਾ ਧ ਨੀ ਮ ਧ ਗ ਮ ਧ ਗ ਗ। ਮੰਤਰ ਦ੍ਰਿੜਾਇਦਾ, ਹਰ ਨਾਮ ਮੰਤਰ ਦ੍ਰਿੜ, ਹਰ ਨਾਮ ਮੰਤਰ ਦ੍ਰਿੜਾਇਦਾ। ਕੱਟੈ ਹਉਮੈ ਰੋਗ, ਕੱਟੈ ਹਉਮੈ, ਕੱਟੈ ਹਉਮੈ ਰੋਗ, ਕੱਟੈ ਹਉਮੈ ਰੋਗ। ਨਾਨਕ ਸਤਿਗੁਰ ਤਿੰਨਾ ਮਿਲਾਇਆ,
ਸਤਿਗੁਰ ਤਿਨਾ ਮਿਲਾਇਆ,
ਨਾਨਕ ਸਤਿਗੁਰ ਤਿੰਨਾ ਮਿਲਾਇਆ, ਨਾਨਕ ਸਤਿਗੁਰ
ਤਿਨਾ ਮਿਲਾਇਆ।
ਜਿਨ ਧੁਰੇ ਪਿਆ ਸੰਜੋਗ,
ਪਿਆ ਸੰਜੋਗ,
ਧੁਰੇ ਪਿਆ ਸੰਜੋਗ, ਧੁਰੇ ਪਿਆ ਸੰਜੋਗ, ਧੁਰੇ ਪਿਆ ਸੰਜੋਗ, ਧੁਰੇ ਪਿਆ ਸੰਜੋਗ, ਧੁਰੇ ਪਿਆ ਸੰਜੋਗ, ਧੁਰੇ
ਪਿਆ ਸੰਜੋਗ,
ਧੁਰੇ ਪਿਆ ਸੰਜੋਗ। ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਜੈਸਾ ਤੈ ਸੋਹੀ ਮੈਂ ਡੀਠ, ਤੈ ਸੋਹੀ ਮੈਂ
ਡੀਠ।
ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ, ਜੈਸਾ ਸਤਿਗੁਰ ਸੁਣੀਂਦਾ, ਸਤਿਗੁਰ ਇਹ ਸੀ ਰਾਗਾਂ ਦੇ ਦਰਸ਼ਨ, ਤੇ ਹੁਣ ਤਾਲਾਂ ਦੇ ਵੀ ਕਰ ਲਈਏ। ਹੁਣ ਤਾਲ ਵੀ ਦੇਖੋ ਕਿਹੜੇ ਕਿਹੜੇ ਚੱਲਣਗੇ, ਤਬਲੇ ਵਾਲੇ ਦੀ ਵੀ, ਤੇ ਸਮਝਿਓ ਹੁਣ ਤਾਲ। ਇਸ ਤੋਂ ਬਾਅਦ ਸਮਾਂ ਵੀ ਸ਼ਾਇਦ ਤੁਹਾਡੇ ਮੁਤਾਬਕ ਹੀ ਆ, ਜਿੱਦਾਂ ਤੁਸੀਂ ਚਾਹੋਗੇ, ਪਰ ਮੇਰਾ ਖਿਆਲ ਸਮਾਪਤੀ ਦਾ ਹੋ ਹੀ ਜਾਣਾ ਹੈ। ਤੇ ਆ ਕਲਗੀਧਰ ਪਿਤਾ ਜੀ ਦੀ ਬਾਣੀ ਦੀ ਮੋਹਰ ਲਾਉਣੀ ਹੈ ਜੀ, ਪਰ 5 ਮਿੰਟ ਦਾ ਸ਼ਬਦ ਮਨ ਵਿੱਚ ਆ ਗਏ ਤੇ ਤਾਲਾਂ ਦੇ ਦਰਸ਼ਨ ਵੀ, ਰਾਗਾਂ ਦੇ ਤੇ ਤਾਲਾਂ ਦੇ। ਪਹਿਲਾ ਰਾਗ ਆ ਸੁਣਿਆ ਸੀ ਵਿਭਾਸ, ਦੱਸ ਦਈਏ ਲੜੀ ਦੇਖੋ। ਪਹਿਲਾ ਰਾਗ ਸੀ ਵਿਭਾਸ, ਫਿਰ ਸੀ ਦੇਸ਼ਕਾਰ, ਤੇ ਫਿਰ ਸੀ ਗੁਣਕਲੀ, ਤੇ ਫਿਰ ਸੀ ਭਟਿਆਰ। 4 ਹੋ ਗਏ। ਪੰਜਵਾਂ ਸੀ ਫਿਰ ਰਾਗ ਸੋਹਣੀ, ਸੋਹਣੀ ਰਾਗ। ਫਿਰ ਉਸ ਤੋਂ ਬਾਅਦ ਸੀ ਰਾਗ ਭੈਰਵ, ਭੈਰੋਂ, ਫਿਰ ਰਾਮਕਲੀ ਸੀ, ਤੇ ਫਿਰ ਅਹੀਰ ਭੈਰੋ, 8। ਨੌਵਾਂ ਫਿਰ ਰਾਗ ਚੱਲਿਆ ਗੂਜਰੀ, 10ਵਾਂ ਫਿਰ ਚੱਲਿਆ ਅਸ਼ਾਵਰੀ, ਫਿਰ ਭੈਰਵੀ, ਤੇ ਅਖੀਰ ਤੇ ਫਿਰ ਬਿਲਾਵਲ। ਦੇਖੋ ਇੰਨੇ ਰਾਗਾਂ ਦੇ ਵਿੱਚੋਂ ਆਪਾਂ ਲੰਘੇ ਹਾਂ। 12 ਰਾਗਾਂ ਦੇ ਵਿੱਚ ਇੱਕ ਸ਼ਬਦ, ਤੇ ਦਾਸ ਦੀ ਉਪਜ ਹੈ ਜੀ। ਇਹ ਗੁਰੂ ਸਾਹਿਬ ਨੇ ਕਿਰਪਾ ਕਰਕੇ ਮੇਰੇ ਕੋਲ ਇਹ ਕੰਪੋਜੀਸ਼ਨ ਬੰਦਿਸ਼ ਬਣਾਈ ਹੈ। ਅਮਰੀਕਾ ਵਿਖੇ ਇਹ ਪਹਿਲੀ ਵਾਰ ਅਸੀਂ ਗਾਈ ਸੀ, ਤੇ ਸੰਗਤਾਂ ਨੇ ਆਖਿਆ ਕਿ ਤੁਹਾਡੇ ਮਨ ਵਿੱਚ ਇਹ ਰਾਗ ਆਏ ਕਿਸ ਤਰ੍ਹਾਂ, ਇਹ ਜੋੜੇ ਕਿਸ ਤਰ੍ਹਾਂ, ਇਹ ਜੜਤਬੰਦੀ ਹੋਈ ਕਿਸ ਤਰ੍ਹਾਂ। ਮੈਂ ਕਿਹਾ ਜੀ ਆਮਦ ਉਪਜ ਹੋ ਜਾਂਦੀ ਹੈ, ਪ੍ਰਮਾਤਮਾ ਕਰਦਾ ਹੈ। ਚੀਜ਼ਾਂ ਰਹਿ ਜਾਂਦੀਆਂ ਹਨ ਸੰਸਾਰ ਤੇ ਗਾਵੀਆਂ ਹੋਈਆਂ, ਤੇ ਆਉਣ ਵਾਲੇ ਸਮੇਂ 'ਚ ਜ਼ਿੰਦਗੀਆਂ ਆਉਣਾ ਜਾਣਾ ਹੀ ਹੈ ਬੰਦੇ ਨੇ, ਪਰ ਇਹ ਕੰਪੋਜੀਸ਼ਨ ਸੰਗੀਤ ਰਹਿ ਜਾਂਦਾ ਹੈ। ਤੇ ਆਓ ਇੱਕ ਮਿੰਟ ਜਰਾ ਆਹ ਤਾਲਾਂ ਦੇ ਦਰਸ਼ਨ ਕਰ ਲਏ।